PUNJAB INDIA NEWS channel ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, PUNJAB INDIA NEWS channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ।
ਹਾਂਜੀ, ਕੀ ਨਾਮ ਤੁਹਾਡਾ ਜੀ? ਠੀਕ ਹੈ, ਕਿਹੜਾ ਪਿੰਡ?
ਪੰਡੋਰੀ ਬਾਬਾ ਦਾਸ।
ਠੀਕ ਹੈ ਜੀ। ਅੱਜ ਤੁਹਾਡੀ ਕੁੜੀ ਦੀ ਮੈਰਿਜ ਸੀਗੀ ਤੇ ਸੰਸਥਾ ਵੱਲੋਂ ਸ਼ਗਨ ਦਿੱਤਾ ਗਿਆ। ਕਿਹੜੀ ਸੰਸਥਾ ਵੱਲੋਂ ਸ਼ਗਨ ਦਿੱਤਾ ਗਿਆ ਔਰ ਕੀ ਕਹਿਣਾ ਚਾਹੁੰਦੇ?
ਆਪਣੀ ਕਮੇਟੀ ਵੱਲੋਂ ਜੀ, ਪਿੰਡ ਦੀ।
ਗ੍ਰਾਮ ਸਭਾ।
ਗ੍ਰਾਮ ਸਭਾ ਵੱਲੋਂ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਵਧੀਆ ਲੱਗਦਾ ਜੀ, ਹਾਂਜੀ, ਠੀਕ।
ਠੀਕ ਹੈ ਜੀ।
ਧੰਨਵਾਦ ਇਹਨਾਂ ਦਾ ਜੀ।
ਹਾਂਜੀ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਅਸੀਂ ਪਿੰਡ ਪੰਡੋਰੀ ਬਾਬਾ ਦਾਸ ਤੋਂ ਗ੍ਰਾਮ ਸਭਾ ਦੇ 11 ਮੈਂਬਰ ਹਾਂ ਜੀ।
ਠੀਕ ਹੈ ਜੀ।
ਅਸੀਂ ਇਹ ਜਿਹੜਾ ਗ੍ਰਾਮ ਸਭਾ ਦਾ ਜੋ ਵੀ ਕੰਮ ਸ਼ੁਰੂ ਕੀਤਾ ਆ, ਇਹ ਅਸੀਂ ਲੋਕਾਂ ਦੀ ਭਲਾਈ ਵਾਸਤੇ ਹਰ ਵੇਲੇ ਤਿਆਰ ਹਾਂ। ਜੋ ਵੀ ਕੰਮ ਹੋਣਗੇ ਪਿੰਡ ਦੇ, ਉਹ ਅਸੀਂ ਜ਼ਰੂਰ ਕਰਾਵਾਂਗੇ।
ਅੱਜ ਲੜਕੀ ਨੂੰ ਸ਼ਗਨ ਦਿੱਤਾ ਗਿਆ, ਇਹਦੇ ਬਾਰੇ ਕੁਝ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਲੜਕੀ ਨੂੰ ਸ਼ਗਨ ਸਾਡੇ ਵੱਲੋਂ ਪਹਿਲੀ ਦਫਾ ਦਿੱਤਾ ਗਿਆ ਜੀ।
ਠੀਕ ਹੈ ਜੀ।
ਸਾਡੀ ਸੰਸਥਾ ਵੱਲੋਂ ਅਸੀਂ ਇਹਦੀ ਕਾਮਨਾ ਕਰਦੇ ਹਾਂ ਕਿ ਇਹਦੇ ਜਿਹੜੀ ਮੈਰਿਜ ਲਾਈਫ ਆ, ਬਹੁਤ ਵਧੀਆ ਰਹੇ।
ਮੈਰਿਡ ਲਾਈਫ ਬਹੁਤ ਵਧੀਆ ਰਹੇ।
ਠੀਕ ਹੈ ਜੀ।
ਤੇ ਇਹ
ਹੋਰ ਕਿਹੜੇ ਕਿਹੜੇ ਕੰਮ ਕੀਤੇ ਤੁਹਾਡੇ ਵੱਲੋਂ ਜਾ ਰਹੇ ਆ?
ਅਸੀਂ ਜਿੱਦਾਂ ਸਾਫ਼ ਸਫਾਈ ਦਾ ਵੀ, ਸਮਾਜ ਭਲਾਈ ਦਾ ਕਰਾਂਗੇ।
ਸਮਾਜ ਭਲਾਈ,
ਜੋ ਵੀ ਕੰਮ ਹੋਊਗਾ ਉਹ ਅਸੀਂ ਕਰਾਂਗੇ, ਨੇਪਰੇ ਚਾੜਾਂਗੇ।
ਪੀਣ ਵਾਲੇ ਪਾਣੀ ਨੂੰ ਪਨੋਟੀ ਦੇਵਾਂਗੇ।
ਠੀਕ ਹੈ ਜੀ।
ਪੀਣ ਵਾਲੇ ਪਾਣੀ ਨੂੰ ਵੀ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਵਾਂਗੇ।
ਠੀਕ ਹੈ ਜੀ।
ਹਾਂਜੀ।
ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ।
ਤੁਹਾਡਾ ਕੀ ਨਾਮ ਆ ਜੀ?
ਨਿਰਮਲ ਸਿੰਘ ਜੀ।
ਠੀਕ ਹੈ ਜੀ, ਤੇ ਇਹ ਪਿੰਡ ਕਿਹੜਾ ਪਿੰਡ ਜੀ?
ਇਹ ਪੰਡੋਰੀ ਬਾਬਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇੱਕ ਸੰਸਥਾ ਤੁਹਾਡੇ ਵੱਲੋਂ ਬਣਾਈ ਗਈ ਹੈ ਤੇ ਔਰ ਸਮਾਜ ਸੇਵਾ ਦੇ ਕੰਮ ਕੀਤੇ ਜਾ ਰਹੇ ਆ?
ਸੰਸਥਾ ਸਾਡੀ ਜਿਹੜੀ ਹੈ ਜੀ, ਮੈਂ ਨਿਰਮਲ ਸਿੰਘ ਪੰਡੋਰੀ ਬਾਬਾ ਦਾਸ।
ਜੀ।
ਸਾਡੀ ਜਿਹੜੀ ਸੰਸਥਾ ਆ, ਸਮਾਜ ਭਲਾਈ ਦੇ ਕੰਮਾਂ ਨੂੰ ਪਹਿਲ ਦੇ ਆਧਾਰ 'ਤੇ ਕਰੂਗੀ।
ਠੀਕ ਹੈ ਜੀ।
ਪਾਣੀ ਪੀਣ ਦਾ, ਬੱਚਿਆਂ ਦੀਆਂ ਖੇਡਾਂ ਵਾਸਤੇ।
ਸੰਸਥਾ ਦਾ ਨਾਮ ਕੀ ਆ?
ਗ੍ਰਾਮ ਸਭਾ।
ਗ੍ਰਾਮ ਸਭਾ।
ਠੀਕ ਹੈ ਜੀ।
ਅਤੇ ਉਹਦੇ ਵਾਸਤੇ ਅਸੀਂ ਬੱਚਿਆਂ ਵਾਸਤੇ, ਖਾਸ ਕਰਕੇ ਬੱਚਿਆਂ ਦੀ ਗਰਾਊਂਡ ਦਾ, ਪਾਣੀ ਦੀ ਪਨੋਲਟੀ ਦਾ, ਪੀਣ ਵਾਲਾ ਪਾਣੀ ਨਹੀਂ ਸਾਫ਼ ਆ ਰਿਹਾ ਸਾਡੇ ਪਿੰਡ ਦੇ ਵਿੱਚ, ਉਹਦੀ ਬਹੁਤ ਵੱਡੀ ਸਮੱਸਿਆ ਆ।
ਠੀਕ ਹੈ ਜੀ।
ਇਸ ਕੰਮ ਲਈ ਅਸੀਂ ਪਹਿਲਾਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ।
ਠੀਕ ਹੈ ਜੀ।
ਬਾਕੀ ਜੋ ਵੀ ਲੋਕ ਭਲਾਈ ਦੇ ਕੰਮ ਹੋਣਗੇ, ਉਹ ਸਾਡੀ ਸੰਸਥਾ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰੂਗੀ। Thank you.
ਹਾਂ, ਮੈਂ ਰਤਨ ਲਾਲ ਸੋਨੀ, ਵਾਈਸ ਪ੍ਰੈਜ਼ੀਡੈਂਟ, ਗ੍ਰਾਮ ਸਭਾ ਪੰਡੋਰੀ ਬਾਬਾ ਦਾਸ ਬੋਲ ਰਿਹਾ।
ਠੀਕ ਹੈ ਜੀ।
ਬਹੁਤ ਚਿਰਾਂ ਤੋਂ ਸਾਡੀ ਤਮੰਨਾ ਸੀ ਕਿ ਅਸੀਂ ਗ੍ਰਾਮ ਸਭਾ ਬਣਾਈਏ, ਲੇਕਿਨ ਹੁਣ ਤੱਕ ਕੋਈ ਬਣੀ ਨਹੀਂ। ਇਸ ਵਾਰ ਅਸੀਂ ਪਹਿਲੀ ਵਾਰ ਸ਼ੁਰੂ ਕੀਤੀ ਹੈ। ਇਹਨੂੰ ਅਸੀਂ ਰਜਿਸਟਰਡ ਕਰਾ ਦਿੱਤਾ ਹੈ। ਪਹਿਲਾ ਕੰਮ ਸਾਡਾ ਇਹ ਵੈਲਫੇਅਰ ਦਾ ਸ਼ੁਰੂ ਕੀਤਾ ਅਤੇ ਅਸੀਂ ਇਹ ਲੜਕੀ ਜਿਹੜੀ ਆ ਬਹੁਤ ਅੱਛੀ ਲੜਕੀ ਆ, ਇਹਦੇ ਵਾਸਤੇ ਅਸੀਂ ਇਹ 5100 ਰੁਪਈਆ ਦਿੱਤਾ ਹੈਗਾ।
ਠੀਕ ਹੈ ਜੀ।
ਅਤੇ ਅਸੀਂ ਇਹਦੀ ਸ਼ੁਭ ਕਾਮਨਾ ਕਰਦੇ ਹਾਂ ਕਿ ਇਹਦੀ ਮੈਰਿਡ ਲਾਈਫ ਬਹੁਤ ਖੁਸ਼ਹਾਲ ਹੋਵੇ। ਬਾਕੀ
ਤੁਹਾਡੀ ਜਿਹੜੀ ਸੰਸਥਾ ਬਣੀ ਹੈ, ਇਹਨਾਂ ਵੱਲੋਂ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਜੀ?
ਸਾਡੇ ਮੇਨ ਜਿਹੜਾ ਸਾਡਾ ਮਕਸਦ ਆ, ਉਹ ਸਮਾਜਿਕ ਭਲਾਈ ਦਾ ਹੈਗਾ ਅਤੇ ਅਸੀਂ ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੰਮ ਕਰਾਂਗੇ। ਸਫਾਈ ਤੋਂ ਲੈ ਕੇ ਅਸੀਂ ਪਿੰਡ ਦੀ ਜੋ ਵੀ ਬਿਹਤਰੀ ਦਾ ਕੰਮ ਹੋਊਗਾ, ਉਹ ਇਮਾਨਦਾਰੀ ਅਤੇ ਵਫਾਦਾਰੀ ਨਾਲ ਕਰਾਂਗੇ।
ਪਿੰਡ ਦੀ ਸਫਾਈ ਜਿੱਦਾਂ ਹਰ ਮਹੀਨੇ ਜਾਂ ਹਰ ਸਾਲ ਬਾਅਦ ਕਿੱਦਾਂ ਕਿਸ ਤਰ੍ਹਾਂ ਕੀਤੀ ਜਾਊਗੀ?
ਪੀਰੀਓਡੀਕਲੀ ਜਿੱਦਾਂ ਵੀ ਸਾਨੂੰ ਜ਼ਰੂਰਤ ਪਈ, ਉਹ ਮੋਸਟਲੀ ਅਸੀਂ, ਹਾਂ, ਜ਼ਰੂਰਤ ਮੁਤਾਬਕ ਅਸੀਂ ਮੋਸਟਲੀ ਹਫ਼ਤੇ ਬਾਅਦ ਤਾਂ ਨਹੀਂ, ਲੇਕਿਨ ਮਹੀਨੇ ਬਾਅਦ ਜ਼ਰੂਰ ਕਰਵਾਵਾਂਗੇ।
ਜ਼ਰੂਰਤ ਮੁਤਾਬਕ।
ਵੈਸੇ ਤਾਂ ਇਹ ਪਿੰਡ ਦਾ ਜਿਹੜਾ ਵਿਕਾਸ ਕਰਨਾ ਹੁੰਦਾ ਜਾਂ ਸਫਾਈਆਂ ਕਰਾਉਣੀ ਹੁੰਦੀ, ਸਰਪੰਚ ਦਾ ਕੰਮ ਹੁੰਦਾ ਜੀ।
ਹਾਂਜੀ।
ਤੇ ਤੁਸੀਂ ਇਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ? ਕੋਈ ਸਰਪੰਚ ਸਾਹਿਬ ਤੁਹਾਡੇ ਨਾਲ ਹੈਲਪ ਕਰਦੇ ਆ?
ਸਰਪੰਚ ਸਾਹਿਬ ਵੀ ਕਰਨ, ਅਸੀਂ ਆਪਣਾ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਅਸੀਂ ਆਪਣਾ ਜ਼ਰੂਰ, ਅਸੀਂ ਆਪਣਾ ਤਾਂ ਕੰਟੀਨਿਊ ਰੱਖਾਂਗੇ।
ਠੀਕ ਹੈ ਜੀ।
ਹਾਂਜੀ।